ਦਾ ਪੂਰਾ, ਸਿੱਖੀ ਨਾਲ ਪਿਆਰ ਸੀ ਗੂੜ੍ਹਾ। ਕੀਤਾ ਬਚਨ ਗੁਰਾਂ ਦਾ ਪੂਰਾ, ਸਿੱਖੀ ਨਾਲ ਪਿਆਰ ਸੀ ਗੂੜ੍ਹਾ, ਤੇ ਬੰਦ ਬੰਦ ਕਟਵਾ ਲਿਆ। ਵੇਖ ਵੈਰੀ ਨੇ ਉਂਗਲਾਂ ਨੂੰ ਉਦੋਂ ਮੂੰਹ ਵਿੱਚ ਪਾ ਲਿਆ। ਮਨੀ ਸਿੰਘ ਬੜਾ ਸੀ ਸੂਰਾ, ਕੀਤਾ ਬਚਨ ਗੁਰਾਂ ਦਾ ਪੂਰਾ। ਸਿੱਖੀ ਨਾਲ ਪਿਆਰ ਸੀ ਗੂੜ੍ਹਾ, ਤੇ ਬੰਦ ਬੰਦ ਕਟਵਾ ਲਿਆ। ਵੇਖ ਵੈਰੀ ਨੇ ਉਂਗਲਾਂ ਨੂੰ ਉਦੋਂ ਮੂੰਹ ਵਿੱਚ ਪਾ ਲਿਆ। ਵੇਖ ਵੈਰੀ ਨੇ ਉਂਗਲਾਂ ਨੂੰ ਉਦੋਂ ਮੂੰਹ ਵਿੱਚ ਪਾ ਲਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।